ਉਧਰ ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਸ਼ੁਰੂ ਹੋਣ ਚੱਲੀ ਹੈ, 71,000 ਰੁਪਏ ਦੀ ਮਾਲੀ ਹੈ। ਵਾਹ ਬਈ ਵਾਹ, ਚਮਕੌਰ ਇੱਕ ਵਾਰ ਹੱਥ ਖੜਾ ਕਰਦੇ ਨੌਜਵਾਨਾਂ। ਆਇਆ ਹੱਲੇ ਦੀ ਧਰਤੀ ਦਾ ਚਮਕੌਰ ਤੇ ਨਾਲ ਮਾਨਾ ਏ ਮਝੌਲੀ ਵਾਲਾ ਅਖਾੜਾ ਡੂੰਮਛੈੜੀ, ਇਹ 71,000 ਦੀ ਮਾਲੀ ਹੈ।
ਲਓ, ਮੈਦਾਨ ਦੇ ਵਿੱਚ ਕੁਸ਼ਤੀਆਂ ਦੋ ਚੱਲਦੀਆਂ, ਪਰ ਪਰਲੇ ਪਾਸੇ ਸ਼ੇਰਾ ਏ ਬਾਬਾ ਫਲਾਈ ਦੀ ਧਰਤੀ ਦਾ ਉੱਪਰਲੇ ਪਾਸੇ ਔਰ ਨਿਚਲੇ ਪਾਸੇ ਜੀਤੀ ਹੈ।
ਵਾਹ ਵੀ ਵਾਹ।
ਪਰ ਇਧਰਲੇ ਪਾਸੇ
ਮਾਨਾ ਦੇ ਮਾਨ ਦਾ ਗੇੜਾ ਲਵਾਇਆ ਜਾ ਰਿਹਾ ਹੈ।
ਹੱਲਾ ਗੁੱਲਾ ਹੋ ਗਿਆ, ਹੱਲਾ ਗੁੱਲਾ ਹੋ ਗਿਆ।
ਵੱਡੀਆਂ।
ਤੇ ਬੱਬੂ ਮਾਨ ਆ ਗਿਆ ਗਰਾਊਂਡ ਦੇ ਵਿੱਚ, ਕਹਿੰਦੇ ਬੱਬੂ ਮਾਨ ਆ ਗਿਆ ਹੈ।
ਤੇ ਸਰਪੰਚ ਮਨੀ ਸਰਪੰਚ ਹੈ ਕਹਿੰਦੇ ਰਾਏਪੁਰ ਦਾ, ਉਹ ਵੀ ਉਚੇਚੇ ਤੌਰ ਤੇ ਪੁੱਜਿਆ ਹੋਇਆ ਹੈ। 1 ਤੇ 2 ਫਰਵਰੀ।
ਇੱਕ ਪਰਲੇ ਪਾਸੇ ਚੱਲਦੀਆਂ ਹੋਈਆਂ ਕੁਸ਼ਤੀਆਂ ਤੁਸੀਂ ਵੇਖ ਸਕਦੇ ਹੋ।
ਨਿਊ ਹਾਲੈਂਡ ਟਰੈਕਟਰ ਜਿਹੜੇ ਉਹ ਗੈਸਟਾਂ ਨੂੰ ਦਿੱਤੇ ਜਾਣਗੇ। New Holland tractor major league ਦੇ ਮੈਚ ਤੇ ਮਨੋੜ ਮਾਸ ਦਾ ਖੁੱਲ੍ਹਾ ਅਖਾੜਾ ਹੋਵੇਗਾ। ਅੱਜ ਬੱਬੂ ਮਾਨ ਪ੍ਰੀਤ ਭਲਵਾਨ ਦੇ ਬਦੌਲਤ ਤੇ ਕੇਡੀ ਰਾਣੋ ਹੋਣਾਂ ਦੀ ਬਦੌਲਤ, ਬਲਿਹਾਰ ਸਿੰਘ ਜੀ ਸਰਪੰਚ ਹੋਣਾਂ ਦੀ ਬਦੌਲਤ ਤੇ ਨਾਲ ਕਹਿੰਦੇ ਗਾਖਲਾ ਦਾ ਤੀਰਥ ਆ ਜਤਿੰਦਰ ਲੱਖਾ ਗਾਜੀਪੁਰੀਆ, ਮਨਪ੍ਰੀਤ ਪੱਟਾ, ਉਹਨਾਂ ਦੇ ਵੀਰ ਕਹਿੰਦੇ ਉਚੇਚੇ ਤੌਰ ਤੇ ਜਿੱਥੇ ਲੱਖੀ ਸਾਡਾ ਵੀਰ ਰਾਏ, ਉਹਨਾਂ ਦੇ ਸਤਿਕਾਰਯੋਗ ਪਿਤਾ ਸਰਦਾਰ ਜਰਨੈਲ ਸਿੰਘ ਜੀ, ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ ਜਿਹੜੇ ਵੀਰ ਉਹਨਾਂ ਨੂੰ ਮਾਨ ਸਤਿਕਾਰ ਦੇ ਰਹੇ ਆ। ਉਧਰ ਸਾਡੇ ਵੀਰ ਮਨਪ੍ਰੀਤ ਬਲਿਹਾਰ ਰਾਣੋ ਤੇ ਕੇਡੀ ਰਾਣੋ, ਮਨਪ੍ਰੀਤ ਪੱਟਾ, ਰਣਵੀਰ USA, Sheepa USA, Gurcharan Singh ਰਾਜ ਰਣੇਕੇ, ਜਰਨੈਲ ਰਾਏਪੁਰ, ਲੱਕੀ ਰਾਏਪੁਰ ਤੇ ਪ੍ਰੀਤ ਭਲਵਾਨ ਭੁੱਜੀ, ਇਹਨਾਂ ਵੱਲੋਂ ਬੱਬੂ ਮਾਨ ਦਾ ਵੱਡਾ ਸਨਮਾਨ ਕੀਤਾ ਜਾਣਾ ਹੈ। ਤੇ ਨਾਲ ਲੋਨੀ ਸੰਧੂ, ਐਡਵੋਕੇਟ ਰਮਨਦੀਪ ਸਿੰਘ ਜੀ ਹਾਈ ਕੋਰਟ, ਰਮਨਦੀਪ ਸਿੰਘ ਜੀ ਗਿੱਲ, ਜੋ ਕਿ ਜਥੇਦਾਰ ਜਗਤਾਰ ਸਿੰਘ ਹਵਾਰੇ ਦੇ ਕਹਿੰਦੇ ਇਹ ਵਕੀਲ ਹੈ, ਉਹਨਾਂ ਦਾ ਵੀ ਸਨਮਾਨ ਕੀਤਾ ਜਾਣਾ ਹੈ। ਹਾਂਜੀ, ਕੁਲਵੀਰ ਕਲੀਨੌਰ ਜੀ।
ਉਧਰ ਸੂਰਜ ਲਾਹੌਰੀਆ ਸਾਡਾ ਭਰਾ ਯਾਰਾਂ ਦਾ ਯਾਰ ਉਚੇਚੇ ਤੌਰ ਤੇ ਪੁੱਜਿਆ ਹੈ। ਸੂਰਜ ਲਾਹੌਰੀਆ ਦਾ ਵੀ ਗੇੜਾ ਲਵਾਇਆ ਜਾਣਾ, ਬਹੁਤ ਬਹੁਤ ਧੰਨਵਾਦ ਹੈ। ਸਰਦਾਰ ਮੋਹਨ ਸਿੰਘ ਜੀ ਰੂਪੋਵਾਲ ਕੈਨੇਡਾ, ਉਹ ਵੀ ਆਨੰਦ ਮਾਣਦੇ ਅੱਜ ਇਸ ਦੰਗਲ ਦਾ, ਬਹੁਤ ਬਹੁਤ ਧੰਨਵਾਦ ਹੈ। 17 ਮਾਰਚ ਜਿਹੜੀ ਤਰੀਕ ਹੈ, ਚੀਮਿਆਂ ਦੇ ਦੰਗਲ ਦੀ ਤਰੀਕ ਹੈ, ਗੋਲੂ ਪਹਿਲਵਾਨ ਜੀ ਚੀਮਿਆਂ ਵਾਲੇ ਸੱਦੇ ਦਿੰਦੇ ਆ ਕਿ ਕਹਿ ਲਓ ਵੀ ਟਰੈਕਟਰ ਹੋਏਗਾ ਵੱਡੀ ਮਾਲੀ ਤੇ, ਆਹ ਵੀ ਨੋਟ ਕਰਦੇ ਜਾਇਓ, ਵੱਡੀ ਮਾਲੀ ਤੇ ਟਰੈਕਟਰ ਹੈ, ਆਹ ਵੀ ਨੋਟ ਕਰਦੇ ਜਾਈਏ। ਉਧਰ ਬੱਬੂ ਮਾਨ ਦੇ ਗੇੜੇ ਦੀ ਗੱਲ ਹੁੰਦੀ ਹੈ, ਪਰ ਫਗਵਾੜੇ ਵਾਲਾ ਤੀਰਥ ਪੁੱਜਿਆ, 1 ਲੱਖ ਰੁਪਏ ਦੀ ਮਾਲੀ ਹੈ। ਆ ਵੀ ਸੋਨੀ ਸਿਹੋੜੇ ਵਾਲਿਆ ਵੀਰ ਤਾਂ ਹੱਥ ਖੜਾ ਕਰਦੇ ਇੱਕ ਵਾਰੀ। ਆ ਕਹਿੰਦੇ ਫਗਵਾੜੇ ਵਾਲਾ ਮਾਲਾਂ ਦੀ ਧਰਤੀ, ਮਹਲ ਪਿੰਡ ਹੈ ਇਸ ਨੌਜਵਾਨ ਦਾ, ਫਗਵਾੜੇ ਸ਼ਹਿਰ ਦੀ ਬੁੱਕਲ ਤੇ ਵਸਿਆ।
ਬਹੁਤ ਵਧੀਆ ਕੁਸ਼ਤੀ ਚੱਲ ਰਹੀ ਹੈ ਤੁਹਾਡੇ ਸਾਹਮਣੇ।
ਨਾਲ ਮਾਲਾ ਪਿੰਡ ਹੈ ਤੇ ਕਹਿੰਦੇ ਵੀ ਫਗਵਾੜੇ ਵਾਲਾ ਤੀਰਥ ਦੇ ਨਾਲ ਆ ਵੀ ਸੋਨੀ ਸਿਹੋੜਾ। ਔਰ ਹੱਥ ਖੜਾ ਕਰਦੇ ਸੋਨੀ, ਆ ਸਿਹੋੜੇ ਵਾਲਾ ਸੋਨੀ, ਹਾਂਜੀ।
ਔਰ 71,000 ਰੁਪਏ ਦੀ ਕੁਸ਼ਤੀ ਜਿਹੜੀ ਇਹ ਵੀ ਮੈਦਾਨ ਵਿੱਚ ਸ਼ੁਰੂ ਹੋਣ ਲੱਗੀ ਹੈ। ਸੋਨੀ ਪਹਿਲਵਾਨ ਜੀ ਸਿਹੋੜਾ ਤੇ ਤੀਰਥ ਪਹਿਲਵਾਨ ਜੀ ਮਾਲਾ। ਬੜੀ ਵਧੀਆ ਕੁਸ਼ਤੀਆਂ। ਨਾਲ ਹੀ ਜਸਪੁਰ ਵੱਲਾਪੁਰ ਤੇ ਨੀਰੂ ਪਹਿਲਵਾਨ BSF, ਇਹ ਮੱਲ ਵੀ ਤਿਆਰ ਹੋ ਜੇ। 1 1.5 ਲੱਖ ਰੁਪਏ ਦੀ ਕੁਸ਼ਤੀ ਹੋਣੀ ਹੈ।
ਇਹ ਪਿਆਰ ਹੈ ਬੱਬੂ ਮਾਨ ਦਾ, ਲੋਕਾਂ ਦਾ ਪਿਆਰ ਹੈ। ਜੱਟ ਨੇ ਕਹਿੰਦੇ ਪਿਆਰ ਹੀ ਵੰਡਿਆ ਹੈ। ਜੱਟ ਨੇ ਕਹਿੰਦੇ ਪਿਆਰ ਹੀ ਵੰਡਿਆ। ਅੰਮ੍ਰਿਤਪਾਲ ਸਿੰਘ ਜੀ ਮਾਨ, ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਅਮਰਿੰਦਰ ਸਿੰਘ MES industry, Gurvinder Pawla.
ਬਹੁਤ ਵਧੀਆ ਕੁਸ਼ਤੀ ਚੱਲ ਰਹੀ ਹੈ ਤੁਹਾਡੇ ਸਾਹਮਣੇ।
ਕਮਲ ਰਾਜਮਾ, ਚਰਨਜੀਤ ਮਾਧੋਪੁਰ ਤੇ ਲਾਲੇ ਸਰਹੰਦ, ਉਹਨਾਂ ਦਾ ਵੀ ਦਿਲੋਂ ਧੰਨਵਾਦ ਹੈ। ਇਧਰ ਬੱਬੂ ਮਾਨ ਦਾ ਪਿਆਰ ਦੁਨੀਆ ਦੇ ਨਾਲ ਹੈ। ਹਾਂਜੀ ਗੁਰੂ ਜੀ।
ਬਹੁਤ ਬਹੁਤ ਧੰਨਵਾਦ ਕਰਦੇ ਆ। ਉਧਰ ਸਾਡੇ ਪਰਮ ਪਿਆਰੇ ਮਿੱਤਰਾਂ ਦੇ ਵਿੱਚੋਂ ਸਰਜੀਤ ਜੀ, ਸਰਦਾਰ ਬਲਜੀਤ ਸਿੰਘ ਜੀ ਭੁੱਟਾ, ਲਓ ਸਾਡੇ ਸਾਬਕਾ ਚੇਅਰਮੈਨ ਸਾਹਿਬ ਔਰ ਉਚੇਚੇ ਤੌਰ ਤੇ ਪੁੱਜੇ ਆ, ਵੱਡੇ ਮੇਲੇ ਜਿਹੜੇ ਭੁੱਟੇ ਦੀ ਧਰਤੀ ਤੇ ਕਰਵਾਏ ਆ। ਸਰਦਾਰ ਬਲਜੀਤ ਸਿੰਘ ਜੀ ਭੁੱਟਾ ਯਾਰਾਂ ਦੇ ਯਾਰ ਹੈ, ਉਚੇਚੇ ਤੌਰ ਤੇ ਪੁੱਜੇ, ਬਹੁਤ ਬਹੁਤ ਧੰਨਵਾਦ ਹੈ। ਨਿੱਘੀ ਜੀ ਆਇਆਂ ਨੂੰ ਹਾਰਦਿਕ ਸਵਾਗਤ ਹੈ ਇੱਕ ਵਾਰ ਫਿਰ ਤੋਂ। ਸਰਦਾਰ ਬਲਜੀਤ ਸਿੰਘ ਜੀ ਭੁੱਟੇ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ।
ਲਓ, 71,000 ਦੀ ਕੁਸ਼ਤੀ ਜਿਹੜੀ ਮੈਦਾਨ 'ਚ ਸ਼ੁਰੂ ਹੋਣ ਲੱਗੀ ਹੈ। ਸੋਨੀ ਪਹਿਲਵਾਨ ਜੀ ਸਿਹੌੜਾ ਔਰ ਦੂਸਰੇ ਪਾਸੇ ਤੀਰਥ ਪਹਿਲਵਾਨ ਜੀ ਫਗਵਾੜਾ। ਮੈਦਾਨ ਦੇ ਵਿੱਚ ਜਿਹੜਾ ਯੁੱਧ ਹੋਣ ਲੱਗਿਆ ਭਲਵਾਨਾਂ ਦਾ, ਪਰ ਉਧਰਲੇ ਪਾਸੇ ਮਾਨਾ, ਮਾਨੇ ਦੇ ਨਾਲ ਚਮਕੌਰ ਪਹਿਲਵਾਨ ਹੱਲਾ। ਕੁਸ਼ਤੀ ਆ ਵੀ ਸ਼ੁਰੂ ਹੋਈ ਹੈ ਮੈਦਾਨ ਦੇ ਵਿੱਚ।
ਗਰਾਊਂਡ ਪਲੀਜ਼ ਕਲੀਅਰ ਕਰ ਦਿਓ ਭਲਵਾਨਾਂ ਦਾ, ਜੇ ਕੋਈ ਇੰਚਾਰਜ ਸਾਨੂੰ ਦੱਸ ਦੇਵੇ।
ਬਹੁਤ ਵਧੀਆ ਕੁਸ਼ਤੀ ਚੱਲ ਰਹੀ ਸੀਗੀ।
ਸਮਾਂ ਹੋਰ ਚੱਲਣਗੀਆਂ। ਮਾਮੂਪੁਰੀਆ ਸੰਤ ਜੇਕਰ ਮੇਰੀ ਆਵਾਜ਼ ਸੁਣਦਾ ਹੈ, ਕਿਉਂਕਿ ਕਬੱਡੀ ਦੀਆਂ ਟੀਮਾਂ ਨੂੰ ਅਸੀਂ ਵਾਰਮ ਅਪ ਹੋਣ ਦੀ ਕਾਲ ਕਰਨੀ ਹੈ। ਮਾਮੂਪੁਰੀਆ ਸੰਤ ਜੇਕਰ ਮੇਰੀ ਆਵਾਜ਼ ਸੁਣਦਾ ਹੈ, ਪਲੀਜ਼ ਉਹ ਮੈਨੂੰ ਦੱਸ ਦੇਵੇ ਕਬੱਡੀ ਦੀਆਂ ਟੀਮਾਂ ਨੂੰ ਕਿੰਨੇ ਟਾਈਮ ਤੱਕ ਅਸੀਂ ਗਰਾਊਂਡ 'ਚ ਸੱਦ ਲਈਏ।
ਬਾਈ ਜਸਪੂਰਨ ਪਹਿਲਵਾਨ ਮੁੱਲਾਂਪੁਰ ਤੇ ਨੀਰੂ ਪਹਿਲਵਾਨ BSF। ਉਸ ਤੋਂ ਬਾਅਦ ਵੱਡੀਆਂ ਕੁਸ਼ਤੀਆਂ ਨੇ ਜੀ ਤਿੰਨ, ਜੱਸਾ ਪਹਿਲਵਾਨ ਪੱਟੀ ਤੇ ਮਨੀ ਪਹਿਲਵਾਨ ਆਲਮਗੀਰ।
ਸਿਮਰਨਜੀਤ ਸਿੰਘ ਜੀ ਤੇ ਨਾਲ ਹੀ ਗੁਰਜੋਤ ਸਿੰਘ ਜੀ ਅੱਜ ਉਚੇਚੇ ਤੌਰ ਤੇ ਪੁੱਜੇ, ਬਹੁਤ ਬਹੁਤ ਧੰਨਵਾਦ ਹੈ। ਜੱਟਾ ਦਵਿੰਦਰ ਸਿੰਘ ਜੀ ਫਤਿਹਗੜ੍ਹ ਸਾਹਿਬ ਪੁੱਜੇ, ਬਹੁਤ ਬਹੁਤ ਧੰਨਵਾਦ।
ਲੱਖੀ ਰਾਏਪੁਰੀਆ ਸਾਡਾ ਵੀਰ, ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਸਰਦਾਰ ਜਰਨੈਲ ਸਿੰਘ ਜੀ ਰਾਏਪੁਰ, ਉਹਨਾਂ ਨੇ ਐਲਾਨ ਕਰ ਦਿੱਤਾ ਹੈ ਵੀ ਜਿੰਨੇ ਵੀ ਪਹਿਲਵਾਨ ਅੱਜ ਜਿਨ੍ਹਾਂ ਦੇ ਕੇਸ ਰੱਖੇ ਹੋਏ ਹੈ, ਉਹਨਾਂ ਦਾ 1-1 ਹਜ਼ਾਰ ਰੁਪਏ ਦੀ ਨਗਦ ਰਾਸ਼ੀ ਦੇ ਨਾਲ ਲੱਖੀ ਰਾਏਪੁਰ USA, ਉਹਨਾਂ ਦੇ ਸਤਿਕਾਰਯੋਗ ਪਿਤਾ ਸਰਦਾਰ ਜਰਨੈਲ ਸਿੰਘ ਜੀ ਰਾਏਪੁਰ, ਉਹਨਾਂ ਦੇ ਵੱਲੋਂ ਸਨਮਾਨ ਕੀਤੇ ਜਾਣੇ ਆ।
ਬਾਈ ਧਿਆਨ ਦੇ, ਜਿੱਦਾਂ ਵੱਡੇ ਮੱਲਾਂ ਦੇ ਨਾਮ ਬੋਲਦੇ, ਐਦਾਂ ਹੀ ਕੁਸ਼ਤੀਆਂ ਹੋਣੀਆਂ। ਪਹਿਲਾ ਪਹਿਲਵਾਨ ਜੱਸਾ ਪੱਟੀ ਤੇ ਮਨੀ ਪਹਿਲਵਾਨ ਆਲਮਗੀਰ, ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਤੇ ਸਾਗਰ ਪਹਿਲਵਾਨ ਦਿੱਲੀ, ਰੂਬਲ ਪਹਿਲਵਾਨ ਜੀ ਖੰਨਾ ਤੇ ਸਾਹਿਲ ਪਹਿਲਵਾਨ ਮਾਨਸ।
ਬਹੁਤ ਬਹੁਤ ਧੰਨਵਾਦ। ਜੱਗੀ ਘੁੰਮਣ ਤੇ ਮਨੀ ਸੇਖੋਂ, ਯਾਰਾਂ ਦੇ ਯਾਰ ਜੱਗੀ ਘੁੰਮਣ, ਮਨੀ ਸੇਖੋਂ, ਵੱਡੀਆਂ ਸੇਵਾਵਾਂ ਨਿਭਾ ਰਹੇ ਭਰਾ, ਬਹੁਤ ਬਹੁਤ ਧੰਨਵਾਦ ਹੈ।
ਔਰ ਕਮਲਜੀਤ ਪਹਿਲਵਾਨ ਡੂਮਛੜੀ ਤੇ ਗੁਰਮੀਤ ਪਹਿਲਵਾਨ ਦਿੱਲੀ, ਇਹ ਸਾਰੇ ਮੱਲ ਜਿਹੜੇ ਰੈਡੀ ਰਹਿਣਗੇ, ਇਹੀ ਕੁਸ਼ਤੀਆਂ ਬਾਕੀ ਆ। ਜਸਪੂਰਨ ਪਹਿਲਵਾਨ ਮੁੱਲਾਂਪੁਰ ਔਰ ਨੀਰੂ ਗੁੱਜਰ ਪਹਿਲਵਾਨ BSF।
ਇਹ ਪੰਜ ਕੁਸ਼ਤੀਆਂ ਨੇ ਸਾਡੇ ਕੋਲ ਜੀ, ਨੋਟ ਕਰੋ। ਸਰਜੀਤ ਸਿੰਘ ਜੀ ਕਕਰਾਲੀ ਸਾਹਿਬ, ਨੋਟ ਕਰੋ ਜੀ, ਪੰਜ ਕੁਸ਼ਤੀਆਂ ਬਾਕੀ ਹੈ।
ਸਰਦਾਰ ਬਲਜੀਤ ਸਿੰਘ ਜੀ ਭੁੱਟਾ, ਜੋ ਕਿ ਚੇਅਰਮੈਨ ਨੇ ਜ਼ਿਲ੍ਹਾ ਪ੍ਰੀਸ਼ਦ ਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਬਹੁਤ ਵੱਡਾ ਪਿਆਰ ਹੈ, ਜਦੋਂ ਇਹਨਾਂ ਨੇ ਆਪਣੇ ਸਮੇਂ ਦੇ ਵਿੱਚ ਇਲਾਕੇ ਦੇ ਵਿੱਚ ਬਹੁਤ ਇਲਾਕੇ ਦਾ ਵਿਕਾਸ ਕਰਵਾਇਆ ਹੈ। ਅਸੀਂ ਬਲਜੀਤ ਸਿੰਘ ਜੀ ਭੁੱਟਾ ਸਲੇਮਪੁਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਔਰ ਬੇਨਤੀ ਹੈ, ਸੰਤ ਮਾਮੂਪੁਰੀ ਮੇਰੀ ਆਵਾਜ਼ ਸੁਣਦਾ ਹੋਵੇ, ਇੱਕ ਵਾਰੀ ਸੰਪਰਕ ਬਣਾਵੇ ਸੰਤ ਮਾਮੂਪੁਰ।
ਸਾਰੇ ਪਹਿਲਵਾਨ ਜੀ ਸੰਪਰਕ ਬਣਾਇਓ। ਟਿੱਕੀ ਪਹਿਲਵਾਨ ਜੀ, ਨਾਲ ਹੀ ਮਾਨ ਸਨਮਾਨ ਕੀਤਾ ਜਾਣਾ ਬਾਬਾ ਦੀਪਾ ਜੀ ਹੋਰਾਂ ਦਾ। ਟਿੱਕੀ ਵੀਰ, ਇੱਥੇ ਰੁਕਿਓ ਮਾੜਾ ਜਿਹਾ।
ਬਹੁਤ ਵਧੀਆ ਕੁਸ਼ਤੀ ਆ ਤੁਹਾਡੇ ਸਾਹਮਣੇ, ਟੌਪ ਤੇ ਕੁਸ਼ਤੀ ਚੱਲ ਰਹੀ ਹੈ ਜਿਹੜੀ ਕਿ ਇਹ ਨੰਬਰ 1 ਕੁਸ਼ਤੀ ਹੈ ਇਹ।
ਬਾਈ ਕਮਲਜੀਤ ਨੂਰਸ਼ੇੜੀ।
ਪੂਰਾ ਜ਼ੋਰ ਲੱਗਾ ਹੋਇਆ ਪਹਿਲਵਾਨਾਂ ਦਾ, ਤੁਸੀਂ ਵੇਖ ਸਕਦੇ ਹੋ।
ਸੰਪਰਕ ਬਣਾਇਓ ਕਮਲਜੀਤ ਪਹਿਲਵਾਨ ਅਗਰ ਅੰਦਰਲੀ ਸਾਈਡ ਹੈ।
ਕੋਈ ਪਹਿਲਵਾਨ ਕਿਸੇ ਤੋਂ ਘੱਟ ਨਹੀਂ ਹੈਗਾ।
ਬਹੁਤ ਬਹੁਤ ਧੰਨਵਾਦ ਮਨਿੰਦਰ ਸਿੰਘ ਜੀ, ਜੁਮਾ ਪਿਆਰ ਨਾਲ ਕਹਿੰਦੇ ਆ, ਪਿੰਡ ਪਗੜਾਣਾ ਭਰਾ ਦਾ। ਯਾਰਾਂ ਦਾ ਯਾਰ ਹੈ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਉਚੇਚੇ ਤੌਰ ਤੇ ਪੁੱਜੇ, ਬਹੁਤ ਬਹੁਤ ਧੰਨਵਾਦ। ਸਰਦਾਰ ਗੁਰਪ੍ਰੀਤ ਸਿੰਘ ਜੀ ਸੁਰ ਸਿੰਘ ਵਾਲੇ, ਨਿਹੰਗ ਸਿੰਘ, ਨਾਲ ਹੀ ਨਿਹੰਗ ਸਿੰਘ ਪ੍ਰਭਜੋਤ ਸਿੰਘ ਜੀ ਖੱਖ ਪੁੱਜੇ, ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ ਹੈ। ਅੱਜ ਚੰਡੀਗੜ੍ਹੋਂ, ਲੁਧਿਆਣੋਂ, ਕਹਿ ਲਓ ਵੀ ਪੂਰੇ ਪੰਜਾਬ ਤੋਂ, ਪੂਰੇ ਕਹਿ ਲਓ ਵੀ ਹਿੰਦੁਸਤਾਨ ਤੋਂ ਯਾਰ ਪੁੱਜੇ ਹੈ। ਔਰ ਪਲੀਜ਼ ਗਰਾਊਂਡ ਜਿਹੜਾ ਕਲੀਅਰ ਕਰ ਦਿਓ।
ਕੁਲਵੀਰ
ਭਾਈ, ਗਰਾਊਂਡ ਜਿਹੜਾ ਕਲੀਅਰ ਕਰ ਦਿਓ, ਬੇਨਤੀ ਹੈ।
ਕੁਲਵੀਰ ਸਿੰਘ ਕਲੀਨਰ, ਉਹਨਾਂ ਨੂੰ ਬੇਨਤੀ ਹੈ ਕਿ ਜੇਕਰ ਜਿੰਨੀ ਜਲਦੀ ਹੋ ਸਕਦਾ ਕੁਸ਼ਤੀਆਂ, ਇੱਕ ਕੁਸ਼ਤੀ ਵਧਾ ਦਿਓ, ਕਿਉਂਕਿ ਕਬੱਡੀ ਦੀਆਂ ਦੋਨੋਂ ਟੀਮਾਂ ਨੂੰ ਪਹਿਲੀ ਕਾਲ ਕੀਤੀ ਜਾ ਰਹੀ ਹੈ। ਠੀਕ ਅੱਧੇ ਘੰਟੇ ਤੋਂ ਬਾਅਦ ਕਬੱਡੀ ਦਾ ਮੈਚ ਸ਼ੁਰੂ ਹੋਣਾ ਹੈ। ਸੋ ਦੋਨੋਂ ਟੀਮਾਂ ਸ਼ਕਰਪੁਰ ਕਬੱਡੀ ਕਲੱਬ ਤੇ ਬਾਬਾ ਸੁਖਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ।
ਉਧਰ ਸੁੱਖਾ ਬਾਂਸਰ ਪੁੱਜਾ ਭਾਈ, ਨਾਲ ਹੀ ਵੀ ਨੋਟ ਕਰੋ।
ਦੋਨੋਂ ਟੀਮਾਂ ਦੇ ਖਿਡਾਰੀ ਜਿਹੜੇ ਪਲੀਜ਼ ਵਾਰਮ ਅਪ ਹੋ ਜਾਣ।
ਭਾਈ ਜਸਪੂਰਨ ਤੇ ਨੀਰੂ ਪਹਿਲਵਾਨ ਵਿੱਚ ਆਓ ਪਲੀਜ਼, ਬੇਨਤੀ ਹੈ। ਜਸਪੂਰਨ ਪਹਿਲਵਾਨ ਮੁੱਲਾਂਪੁਰ ਤੇ ਨੀਰੂ ਗੁੱਜਰ ਪਹਿਲਵਾਨ BSF। ਹਾਂ, ਆਹ ਕੁਸ਼ਤੀ ਜਿਹੜੀ ਮਾਨੇ ਵਾਲੀ ਪੁਆਇੰਟ ਤੇ ਹੋਣ ਲੱਗੀ ਹੈ, ਲੱਖ ਰੁਪਏ ਦੀ ਝੰਡੀ ਹੈ। ਇਹ ਨੋਟ ਕਰੋ, ਕੁਸ਼ਤੀ ਜਿਹੜੀ ਪੁਆਇੰਟ ਤੇ ਹੈ।
ਹਾਂ ਭਾਈ ਜਸਪੂਰਨ, ਜਲਦੀ ਆਓ ਭਾਈ, ਨੋਟ ਕਰੋ।
ਪੁਆਇੰਟ ਤੇ ਕੁਸ਼ਤੀ ਹੋਣ ਲੱਗੀ ਹੈ।
ਦੇ ਮਨੀ ਆਲਮਗੀਰ ਪਹਿਲਵਾਨ ਨੇੜੇ ਆ ਜਾਓ, ਪ੍ਰਿਤਪਾਲ ਫਗਵਾੜਾ, ਸਾਗਰ ਦਿੱਲੀ। ਐ ਪਹਿਲਵਾਨ ਨੇੜੇ ਆਓ ਜਲਦੀ। ਭਾਈ ਪ੍ਰਿਤਪਾਲ ਫਗਵਾੜਾ ਤੇ ਸਾਗਰ ਪਹਿਲਵਾਨ ਦਿੱਲੀ, ਜਲਦੀ ਨਾਲ ਨੇੜੇ ਆ ਜਾਓ, ਧਿਆਨ ਦਿਓ। ਅੱਧੇ ਘੰਟੇ ਦੇ ਜਿਹੜਾ ਆਪਾਂ ਨੇ ਕੁਸ਼ਤੀਆਂ ਦੀ ਸਮਾਪਤੀ ਕਰਨੀ ਹੈ।
ਪਿੰਦਾ ਭੁੱਲਰ, ਰਣਵੀਰ USA ਤੇ ਸ਼ੀਪਾ USA। ਮਨਪ੍ਰੀਤ ਪੱਟੇ ਉਹਨਾਂ ਦੇ ਪਰਮ ਪਿਆਰੇ ਮਿੱਤਰ ਹੈ। ਇਹਨਾਂ ਵੀਰਾਂ ਨੂੰ ਜੀ ਆਇਆਂ ਨੂੰ ਆਖਦੇ ਆ। ਪਿੰਦਾ ਭੁੱਲਰ, ਪਿੰਦਾ ਭੁੱਲਰ, ਸ਼ੀਪਾ USA ਤੇ ਰਣਵੀਰ USA, ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਆ ਬੇਨਤੀ ਕਰਦਾ, ਜਿੰਨੇ ਵੀ ਪਾਠੀ ਸਿੰਘ ਪੁੱਜੇ ਆ, ਪਲੀਜ਼ ਪੁੱਜਿਓ, ਮਾਨ ਸਨਮਾਨ ਕੀਤਾ ਜਾਣਾ। ਜਿੰਨੇ ਵੀ ਮੌਲਵੀ, ਨਾਲ ਹੀ ਸਾਡੇ ਪੰਡਤ ਸਾਹਿਬਾਨ, ਜਿਹੜੇ ਕਹਿ ਲਓ ਵੀ ਗੁਰੂ ਘਰਾਂ ਦੇ, ਆਪਣੇ ਆਪਣੇ ਗੁਰੂ ਘਰਾਂ ਦੀਆਂ ਜਿਹੜੇ ਸੇਵਾਵਾਂ ਕਰਦੇ ਆ, ਉਹਨਾਂ ਦੇ ਮਾਨ ਸਨਮਾਨ ਕੀਤੇ ਜਾਣੇ ਆ। ਟਿੰਕੀ ਪਹਿਲਵਾਨ ਦੇ ਨਾਲ ਸੰਪਰਕ ਬਣਾਇਓ, ਨਾਲ ਹੀ ਗਰਾਊਂਡ ਜਿਹੜਾ ਕਲੀਅਰ ਕਰ ਦਿਓ।
ਲਓ ਉਧਰ ਮਾਨਾ ਪਹਿਲਵਾਨ ਪੁਆਇੰਟ ਦੇ ਨਾਲ ਜੇਤੂ ਜਸਪੂਰਨ, ਇੱਧਰਲੇ ਪਾਸੇ ਆ ਜਾਓ।
ਕੀ ਨਾਮ ਵੀਰ ਜੀ ਤੁਹਾਡਾ?
ਲਾਈਵ ਵਾਲੇ ਕੈਮਰੇ ਵਾਲੇ ਪਾਸੇ ਵੀਰ ਹੈ।
ਹਾਂਜੀ। ਡੂਮਛੇੜੀ। ਕੀ ਨਾਮ ਆ ਤੁਹਾਡਾ? ਹਾਂਜੀ।
ਲਾਈਨ ਤੋਂ ਬਾਹਰ ਹੋ ਜਾਓ।
ਮਾਨਾ, ਠੀਕ ਹੈ ਜੀ। ਇਹ ਮਾਨਾ ਪਹਿਲਵਾਨ ਆ ਡੂਮਛੇੜੀ।